ਯੁੱਧ ਨਸ਼ਿਆਂ ਵਿਰੁੱਧ ਤਹਿਤ ਪੁਲਿਸ ਨੂੰ ਇੱਕ ਵੱਡੀ ਜਿਹੜੀ ਸਫਲਤਾ ਪ੍ਰਾਪਤ ਹੋਈ ਹੈ। ਦੱਸ ਦਈਏ ਕਿ ਅਸਾਮ ਅਤੇ ਇੰਫਾਲ ਦੇ ਇਲਾਕਿਆਂ ਦੇ ਵਿੱਚੋਂ ਅਫੀਮ ਲਿਆ ਕੇ ਵੇਚਣ ਵਾਲੇ ਗਰੋਹ ਨੂੰ ਕਾਬੂ ਕੀਤਾ ਗਿਆ। ਦੱਸ ਦਈਏ ਕਿ ਉਹਨਾਂ ਕੋਲੋਂ ਪੰਦਰਾਂ ਕਿਲੋ ਦੇ ਆਸ-ਪਾਸ ਅਫੀਮ ਬਰਾਮਦ ਹੋਈ ਹੈ ਤੇ ਦੋ ਲੱਖ ਦੇ ਆਸ-ਪਾਸ ਜਿਹੜੀ ਸਮੱਗਰੀ ਬਰਾਮਦ ਹੋਈ ਹੈ ਤੇ ਨਾਲ ਇੱਕ ਕਰੇਟਾ ਗੱਡੀ ਵੀ ਜਿਹੜੀ ਹੈ ਉਹਨਾਂ ਵੱਲੋਂ ਬਰਾਮਦ ਕੀਤੀ ਗਈ ਹੈ। ਦੱਸ ਦਈਏ ਕਿ ਇਹ ਜਿਹੜੇ ਨੇ ਵਿਅਕਤੀ ਹਰਿਆਣਾ ਅਤੇ ਪੰਜਾਬ ਦੇ ਵਿੱਚ ਆ ਕੇ ਅਫੀਮ ਦੀ ਜਿਹੜੀ ਸੀ ਸਮਗਲਿੰਗ ਕਰਦੇ ਸੀ, ਗੈਰ ਕਾਨੂੰਨੀ ਤਰੀਕੇ ਦੇ ਨਾਲ ਅਫੀਮ ਦੀ ਸਪਲਾਈ ਕਰਿਆ ਕਰਦੇ ਸੀ। ਤਾਂ ਇੱਕ ਬੜੀ ਹੀ ਕਹਿ ਲਈਏ ਕਿ ਮੁਸਤੈਦੀ ਦੇ ਨਾਲ ਜਿਹੜੀ ਹੈ ਉਸ ਨੂੰ ਕਾਬੂ ਕੀਤਾ ਗਿਆ, ਇੱਕ ਟਰੈਪ ਬਣਾਇਆ ਗਿਆ, ਜਿਸ ਟਰੈਪ ਦੇ ਵਿੱਚ ਉਹ ਫਸੇ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰਕੇ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਤੇ ਲਗਾਤਾਰ ਉਹਨਾਂ ਉੱਤੇ ਜਿਹੜੀਆਂ ਵੀ ਐਨਡੀਪੀਐਸ ਦੇ ਤੇ ਐਕਟ ਬਣਦੇ ਨੇ ਉਹਨਾਂ ਉੱਤੇ ਚਲਾਏ ਜਾਣਗੇ। ਤੇ ਤਾਂ ਵਰੁਣ ਸ਼ਰਮਾ ਨੇ, ਜਿਹੜੇ ਐਸਐਸਪੀ ਪਟਿਆਲਾ ਨੇ, ਉਹਨਾਂ ਦੇ ਵੱਲੋਂ ਲਗਾਤਾਰ ਇਹ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਉਹਨਾਂ ਨੂੰ ਹੁਣ ਜਿਹੜਾ ਕਾਬੂ ਕਰ ਲਿਆ ਗਿਆ, ਕਾਬੂ ਕਰਨ ਤੋਂ ਬਾਅਦ ਉਹਨਾਂ ਨੂੰ ਜਿਹੜਾ ਹੈ ਕੋਰਟ ਵਿੱਚ ਪੇਸ਼ ਕੀਤਾ ਜਾਏਗਾ ਤੇ ਜਿਹੜੀ ਬਰਾਮਦਗੀ ਹੋਈ ਹੈ ਉਸ ਨੂੰ ਵੀ ਕੋਰਟ ਵਿੱਚ ਸ਼ੋਅ ਕੀਤਾ ਜਾਏਗਾ। ਤੇ ਲ- ਅਸੀਂ ਚਾਹੁੰਦੇ ਹਾਂ ਕਿ ਜਿਹੜਾ ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਨੇ ਵਿੱਢਿਆ ਹੋਇਆ ਹੈ ਉਸ ਨੂੰ ਲਗਾਤਾਰ ਇਸ ਤਰ੍ਹਾਂ ਚਲਾਈ ਰੱਖੀਏ ਤੇ ਨਾਲ ਦੀ ਨਾਲ ਜਿਹੜਾ ਹੈ ਇਸ ਤਰ੍ਹਾਂ ਜਿਹੜੇ ਤਸਕਰ ਨੇ, ਚਾਹੇ ਉਹ ਵਾਈਟ ਚਿੱਟੇ ਦਾ ਵਪਾਰ ਕਰਦੇ ਨੇ, ਚਾਹੇ ਹੀਰੋਇਨ ਦਾ ਵਪਾਰ ਕਰਦੇ ਨੇ, ਚਾਹੇ ਅਫੀਮ ਦਾ ਵਪਾਰ ਕਰਦੇ ਨੇ, ਉਹਨਾਂ ਨੂੰ ਲਗਾਤਾਰ ਸਲਾਖਾਂ ਦੇ ਪਿੱਛੇ ਸਿੱਟੀਏ ਤੇ ਉਹਨਾਂ ਦੀ ਜਿਹੜੀ ਬਣਦੀ ਪ੍ਰਾਪਰਟੀ ਹੈ, ਜਿਸ ਉਹ ਕਾਲੇ ਧੰਦੇ ਦੇ ਨਾਲ ਪ੍ਰਾਪਰਟੀ ਬਣਾਈ ਹੈ, ਉਸ ਨੂੰ ਤਬਾਹ ਕੀਤਾ ਜਾਵੇ, ਪੀਲਾ ਪੰਜਾ ਚਲਾਇਆ ਜਾਵੇ। ਲਗਾਤਾਰ ਹੁਣ ਵਰੁਣ ਸ਼ਰਮਾ ਦੀ ਤੁਸੀਂ ਸ- ਸੁਣ ਸਕਦੇ ਹੋ ਕਿਸ ਤਰ੍ਹਾਂ ਉਹ ਬਿਆਨ ਦੇ ਰਹੇ ਨੇ।
ਮਾਨਯੋਗ ਮੁੱਖ ਮੰਤਰੀ ਪੰਜਾਬ, ਮਾਨਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਕਾਫੀ ਸਮੇਂ ਤੋਂ ਬੜੀ ਸਰਗਰਮੀ ਨਾਲ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸਟੇਟ ਗਵਰਨਮੈਂਟ ਦਾ ਇੱਕ ਇਨੀਸ਼ੀਏਟਿਵ ਆ, ਉਹਨੂੰ ਅਸੀਂ ਬੜੀ ਤਨਦੇਹੀ ਨਾਲ ਤੇ ਬੜੀ ਡੈਡੀਕੇਸ਼ਨ ਨਾਲ ਇਸ ਇਨੀਸ਼ੀਏਟਿਵ ਨੂੰ ਪੂਰਾ ਕਰ ਰਹੇ ਹਾਂ। ਇਸ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ 'ਚ ਇੱਕ ਕਾਫੀ ਵੱਡੀ ਸਫਲਤਾ ਸਾਨੂੰ ਉਦੋਂ ਮਿਲੀ ਜਦੋਂ ਕਿ ਪਟਿਆਲਾ ਪੁਲਿਸ ਦੀ ਤੇ ਕਾਊਂਟਰ ਇੰਟੈਲੀਜੈਂਸ ਯੂਨਿਟ ਪਟਿਆਲਾ ਦੀ ਸਾਂਝੀ ਟੀਮ ਨੇ ਇੱਕ ਸਾਂਝਾ ਆਪਰੇਸ਼ਨ ਕੀਤਾ। S P D Gurbans Bains, S P P B I Jasbir Singh, D S P counter intelligence Sanjeev Sagar ji, D S P Patran Inderpal, inspector Harpreet Singh counter intelligence unit Patiala ਤੇ ਪ੍ਰੋਬੇਸ਼ਨਰ ਡੀਐਸਪੀ ਜਿਹੜੇ ਕਿ ਐਸਐਚਓ ਘੱਗਾ ਲੱਗੇ ਆ ਰਸ਼ਵਿੰਦਰ ਸਿੰਘ। ਇਸ ਸਾਰੀ ਟੀਮ ਨੇ ਇਸ ਆਪਰੇਸ਼ਨ ਨੂੰ ਬੜੇ ਸਾਇੰਟੀਫਿਕਲੀ ਅੰਜਾਮ ਦਿੱਤੇ ਹੋਏ ਇੱਕ ਕਰੇਟਾ ਗੱਡੀ ਦਿੱਲੀ ਨੰਬਰ ਦੀ ਅਸੀਂ ਰਾਉਂਡ ਅਪ ਕੀਤੀ ਤੇ ਤਿੰਨ ਦੋਸ਼ੀ ਜਿਹੜੇ ਕਿ ਸੰਗਰੂਰ ਏਰੀਏ ਦੇ ਰਹਿਣ ਵਾਲੇ ਆ, ਉਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ। ਇਸ ਆਪਰੇਸ਼ਨ 'ਚ ਰੀਸੈਂਟ ਸਮੇਂ ਦੀ ਇੱਕ ਕਹਿ ਸਕਦੇ ਹਾਂ ਸਭ ਤੋਂ ਵੱਡੀ ਰੀਸੈਂਟ ਸਮੇਂ ਦੀ ਓਪੀਐਮ ਦੀ, ਅਫੀਮ ਦੀ ਰਿਕਵਰੀ ਹੈਗੀ ਆ, ਤਕਰੀਬਨ ਸੋਲਾਂ ਕਿਲੋ, ਪੰਦਰਾਂ ਕਿਲੋ ਤੇ ਚਾਰ ਸੌ ਗ੍ਰਾਮ ਦੇ ਲਾਗੇ ਓਪੀਐਮ ਇਹ ਸਾਂਝੀ ਟੀਮ ਨੇ ਰਿਕਵਰ ਕੀਤੀ ਐਂਡ ਦੋ ਲੱਖ ਤੀਹ ਹਜ਼ਾਰ ਦੇ ਲਾਗੇ ਡਰੱਗ ਮਨੀ ਜਿਹੜਾ ਆ, ਉਹ ਵੀ ਇਸ ਆਪਰੇਸ਼ਨ 'ਚ ਬਰਾਮਦ ਹੋਇਆ। ਇਹਦੇ 'ਚ ਤਿੰਨ ਅਕਿਊਜ਼ਡ ਨੇ, ਤਿੰਨੇ ਅਕਿਊਜ਼ਡ ਸੰਗਰੂਰ ਏਰੀਏ ਦੇ ਰਹਿਣ ਵਾਲੇ। ਤੇ ਵੇਖਣ ਵਾਲੀ ਗੱਲ ਇਹ ਆ ਕਿ ਪਹਿਲੀ ਵਾਰੀ ਰੀਸੈਂਟ ਸਮੇਂ 'ਚ ਜਿਹੜਾ ਨਾਰਥ ਈਸਟ ਇੰਡੀਆ, ਜਿਹੜਾ ਮਨੀਪੁਰ ਤੇ ਇੰਫਾਲ ਏਰੀਆ ਆ, ਬਿਲਕੁਲ ਨਾਰਥ ਈਸਟ ਜਿਹੜਾ ਆਪਾਂ ਕਹਿ ਸਕਦੇ ਹਾਂ, ਬਿਲਕੁਲ ਕਾਰਨਰ ਏਰੀਆ ਇੰਡੀਆ ਦਾ, ਉੱਥੋਂ ਇਹਨਾਂ ਨੇ ਕੰਟਰਾਬੈਂਡ ਅਰੇਂਜ ਕੀਤਾ ਸੀ ਤੇ ਇੰਨਾ ਲੰਬਾ ਸਫ਼ਰ ਤੈਅ ਕਰਕੇ ਇਹ ਇੱਥੇ ਉਹਨੂੰ ਸਪਲਾਈ ਕਰਨ ਪਹੁੰਚੇ ਸੀ। ਬਟ ਪਟਿਆਲਾ ਪੁਲਿਸ ਦੀ ਤੇ ਕਾਊਂਟਰ ਇੰਟੈਲੀਜੈਂਸ ਯੂਨਿਟ ਪਟਿਆਲਾ ਦੀ ਮੁਸਤੈਦੀ ਨਾਲ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਜਾ ਸਕਿਆ। ਇਸ ਕੰਟਰਾਬੈਂਡ ਦੀ ਜਿਹੜੀ ਇੰਟਰਨੈਸ਼ਨਲ ਮਾਰਕੀਟ ਵੈਲਿਊ ਹੈਗੀ ਆ, ਉਹ ਮੇਰੇ ਹਿਸਾਬ ਨਾਲ ਕਰੋੜਾਂ 'ਚ ਹੈਗੀ ਹੈ ਤੇ ਕਾਫੀ ਵੱਡੀ, ਮਤਲਬ ਤਕਰੀਬਨ ਸੋਲਾਂ ਕੇਜੀ ਓਪੀਐਮ ਅਸੀਂ ਰਿਕਵਰ ਕੀਤੀ। ਇਹ ਤਿੰਨੇ ਦੋਸ਼ੀ ਜਿਹੜੇ ਆ, ਇਹਨਾਂ ਦੇ ਅਮਰਜੀਤ ਸਿੰਘ, ਹਰਮਨਜੀਤ ਸਿੰਘ ਤੇ ਹਰਪ੍ਰੀਤ ਸਿੰਘ, ਇਹ ਤਿੰਨੇ ਸੰਗਰੂਰ ਏਰੀਏ ਦੇ ਰਹਿਣ ਵਾਲੇ। ਮੈਂ ਅੱਗੇ ਦੱਸਣਾ ਚਾਹਾਂਗਾ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਟੇਟ ਗੌਰਮੈਂਟ ਦਾ ਇਨੀਸ਼ੀਏਟਿਵ ਹੈਗਾ ਹੈ, ਇਹਦੇ 'ਚ ਪਟਿਆਲਾ ਪੁਲਿਸ ਹਰ ਸੰਭਵ ਅੱਗੇ ਵੀ ਜਿਹੜਾ ਉਪਰਾਲਾ ਆ, ਉਹ ਕਰ ਰਹੀ ਹੈ। ਅਸੀਂ ਇਲੀਗਲੀ ਬਿਲਡ ਕੀਤੀਆਂ ਜਿਹੜੀਆਂ ਪ੍ਰਾਪਰਟੀਆਂ ਨੇ ਨਸ਼ਾ ਤਸਕਰਾਂ ਦੀਆਂ, ਉਹ ਅਸੀਂ ਡਿਮੋਲਿਸ਼ ਵੀ ਕਰਾਂਗੇ ਐਂਡ ਪੈਡਲਰਸ ਤੇ ਸਪਲਾਇਰਸ ਦੋਨਾਂ ਤੇ ਫੋਕਸ ਕਰਦੇ ਹੋਏ ਹਰੇਕ ਰਿਕਵਰੀ 'ਚ ਅਸੀਂ ਬੈਕਵਰਡ ਐਂਡ ਫਾਰਵਰਡ ਲਿੰਕੇਜ ਨੂੰ ਐਸਟੈਬਲਿਸ਼ ਕਰਾਂਗੇ ਕਿ ਕਿੱਥੋਂ ਕੰਟਰਾਬੈਂਡ ਨੂੰ ਪ੍ਰੋਕਿਉਰ ਕੀਤਾ ਸੀ ਤੇ ਕਿੱਥੇ ਅੱਗੇ ਸਪਲਾਈ ਕਰਨਾ ਸੀ। ਜਿਹੜੇ ਐਡਿਕਟਸ ਨੇ, ਜਿਹੜੇ ਇਸ ਕੋਹੜ 'ਚ, ਇਸ ਨਸ਼ਿਆਂ ਦੇ ਕੋਹੜ 'ਚ, ਇਹ ਮੈਂ ਬੇਸਿਕਲੀ ਇਹਨੂੰ ਇੱਕ ਬਿਮਾਰੀ ਵਜੋਂ ਵੇਖਦਾ ਹਾਂ ਤੇ ਕਿਸੇ ਵੀ ਬਿਮਾਰੀ ਦਾ ਇਲਾਜ ਸੰਭਵ ਹੈਗਾ ਹੈ ਤੇ ਸਟੇਟ ਗੌਰਮੈਂਟ ਦੇ ਬਿਲਕੁਲ ਕਲੀਅਰ ਡਾਇਰੈਕਸ਼ਨਸ ਨੇ, ਮਾਨਯੋਗ ਡੀਜੀਪੀ ਸਾਹਿਬ ਦੇ ਕਲੀਅਰ ਡਾਇਰੈਕਸ਼ਨਸ ਨੇ ਕਿ ਜਿਹੜੇ ਐਡਿਕਟਸ ਨੇ, ਉਹਨਾਂ ਨੂੰ ਅਸੀਂ ਸਿੰਪੈਥੀ ਦੀ, ਸਹਾਨੁਭੂਤੀ ਦੀ ਨਿਗਾਹ ਨਾਲ ਵੇਖਦੇ ਹੋਏ ਉਹਨਾਂ ਦਾ ਡੀ ਐਡਿਕਸ਼ਨ ਸੈਂਟਰਾਂ 'ਚ ਇਲਾਜ ਕਰਾਉਣਾ ਹੈ, ਓਟ ਸੈਂਟਰਾਂ 'ਚ ਇਲਾਜ ਕਰਾਉਣਾ ਹੈ, ਤਾਂ ਕਿ ਉਹ ਨਸ਼ਿਆਂ ਦੇ ਇਸ ਕੋਹੜ ਨੂੰ ਮੈਡੀਕਲੀ ਇਸ ਤੋਂ ਨਿਕਲ ਕੇ ਜਿਹੜੀ ਸਮਾਜ ਦੀ ਮੁੱਖ ਧਾਰਾ ਆ, ਉਹਦੇ 'ਚ ਸ਼ਾਮਿਲ ਹੋ ਸਕਣ। ਪਰ ਉਸ ਦੇ ਨਾਲ ਜਿਹੜੀ ਸਪਲਾਈ ਚੇਨ ਹੈਗੀ ਹੈ, ਸਪਲਾਈ ਚੇਨ ਨੂੰ ਮੁਕੰਮਲ ਤਰੀਕੇ ਨਾਲ ਤੋੜਨਾ ਪਟਿਆਲਾ ਪੁਲਿਸ ਦਾ ਟੀਚਾ ਆ। ਪਿਛਲੇ ਕਾਫੀ ਸਮੇਂ ਤੋਂ ਪਟਿਆਲਾ ਪੁਲਿਸ ਨੇ ਬਹੁਤ ਵਧੀਆ ਕਾਰਗੁਜ਼ਾਰੀ ਕੀਤੀ ਹੈ ਤੇ ਮੈਂ ਇਨਸ਼ੋਰ ਕਰਦਾ ਕਿ ਸੁਸਾਇਟੀ ਦੇ, ਮੀਡੀਆ ਦੇ ਤੇ ਸਮਾਜ ਦੇ ਹਰੇਕ ਐਸਪੈਕਟ ਦੇ ਕੋਆਪਰੇਸ਼ਨ ਨਾਲ, ਕੋਆਰਡੀਨੇਸ਼ਨ ਨਾਲ ਅਸੀਂ ਯੁੱਧ ਨਸ਼ਿਆਂ ਵਿਰੁੱਧ ਨੂੰ ਉਸ ਦੇ ਮੁਕੰਮਲ ਅੰਜਾਮ ਤੱਕ ਪਹੁੰਚਾਵਾਂਗੇ। Thank you. ਕਰ ਰਹੇ ਹਾਂ ਜੀ, ਉਹ ਕਾਊਂਟਰ ਇੰਟੈਲੀਜੈਂਸ ਦੀ ਟੀਮ ਨੇ ਵੀ ਬਹੁਤ ਮਿਹਨਤ ਕੀਤੀ, ਜਿਵੇਂ ਕਿ ਮੈਂ ਪਹਿਲਾਂ ਦੱਸਿਆ, ਤੇ ਅਸੀਂ ਇਹ ਮਲਟੀ ਏਜੰਸੀ ਕੋਆਪਰੇਸ਼ਨ ਇਹਨੂੰ ਕਹਿ ਲਈਏ, ਤੇ ਦੇਖਾਂਗੇ ਸਾਰੀ ਅੱਗੇ ਪਿੱਛੇ ਕਿੱਥੋਂ ਕੀ ਪਹਿਲਾਂ ਕਿੰਨੀਆਂ ਖੇਪਾਂ ਲੈ ਕੇ ਆਏ ਆ, ਅੱਗੇ ਕਿਹਨੂੰ ਦੇਣੀ ਸੀ, ਮਤਲਬ ਸਪਲਾਈ ਐਂਡ ਡਿਮਾਂਡ ਦੋਨੇ ਏਰੀਆਜ਼ ਨੂੰ ਹਿੱਟ ਕਰਾਂਗੇ ਅਸੀਂ।
ਇਹਨਾਂ ਦਾ ਪੁਰਾਣਾ ਕੋਈ ਰਿਕਾਰਡ ਜੀ?
ਹਾਂ, ਉਹ ਅਸੀਂ ਚੈੱਕ ਕਰਾ ਕੇ ਅ, ਬਹੁਤ ਛੇਤੀ ਇੱਕ ਸਪਲੀਮੈਂਟਰੀ ਮੀਡੀਆ ਬਰੀਫਿੰਗ ਕਰਾਂਗੇ, ਉਹਦੇ 'ਚ ਦੱਸਾਂਗੇ। ਹੋਰ ਕਿਸੇ ਦਾ ਸਵਾਲ ਜੀ ਕੋਈ?
ਸਰ, ਇਹ ਕਿੰਨੇ ਟਾਈਮ ਤੋਂ ਜਿਹੜਾ ਇਹ ਕਰ ਰਹੇ ਸੀ?
ਹਾਂ, ਉਹ ਮੈਂ ਜਿਵੇਂ ਦੱਸਿਆ, ਅਜੇ ਇੱਕ ਵਾਰੀ ਕਿਉਂਕਿ ਇਨਵੈਸਟੀਗੇਸ਼ਨ is on ਤੇ ਸਾਰਾ ਉਹਨੂੰ ਸਟੱਡੀ ਕਰ ਲਈਏ, ਐਨਾਲਾਈਜ਼ ਕਰ ਲਈਏ ਤੇ ਉਸ ਤੋਂ ਬਾਅਦ ਦੁਬਾਰੇ ਸਪਲੀਮੈਂਟਰੀ ਮੀਡੀਆ।
ਵੱਡੀ ਮਾਤਰਾ ਦੇ ਵਿੱਚ।
ਆ ਹੁਣ ਪਲੀਜ਼ ਇੱਕ ਵਾਰੀ ਇਹ ਸਟਿਲਸ ਕਰ ਲਓ।